ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ ਮੌਜੂਦ ਆ ਫਰੀਦਕੋਟ ਦਾਣਾ ਮੰਡੀ ਦੇ ਵਿੱਚ। ਫਰੀਦਕੋਟ ਦਾਣਾ ਮੰਡੀ ਦੇ ਵਿੱਚ ਜਿਹੜੀ ਬੋਲੀ ਆ ਲੱਗ ਚੁੱਕੀ ਆ, ਅੱਜ ਮੰਗਲਵਾਰ ਆ ਤੇ ਜਿਹੜਾ ਸਭ ਤੋਂ ਵੱਧ ਰੇਟ ਲੱਗਿਆ ਉਹ ਲੱਗਿਆ ਆਹ ਢੇਰੀ ਦਾ। ਇਹ ਵੈਰਾਈਟੀ ਹੈਗੀ ਆ 17 18 ਤੇ ਇਹਦਾ ਜਿਹੜਾ ਰੇਟ ਲੱਗਿਆ 3700 ਤੇ
51 ਰੁਪਏ।
3751 ਰੁਪਏ ਸਭ ਤੋਂ ਵੱਧ ਰੇਟ ਲੱਗਿਆ। ਆਪਣੇ ਨਾਲ ਕਿਸਾਨ ਵੀਰ ਵੀ ਮੌਜੂਦ ਆ, ਆਪਾਂ ਉਹਨਾਂ ਤੋਂ ਵੀ ਪੁੱਛਦੇ ਆਂ ਬਈ ਕੀ ਖਾਸ ਸੀਗਾ ਵੀ ਤੁਸੀਂ ਜਾਂ ਸਪਰੇਆਂ ਕਿਹੜੀਆਂ ਕੀਤੀਆਂ ਜਾਂ ਬਈ ਵਧੀਆ ਬਾਸਪਤੀ ਸੁਕਾ ਕੇ ਵੱਢੀ, ਵੀ ਕੀ ਖਾਸ ਇੰਨਾ ਰੇਟ ਲੱਗਿਆ। ਹੋਰ ਵੀ ਢੇਰੀਆਂ ਬਹੁਤ ਆਈਆਂ, ਉਹਨਾਂ ਦਾ ਘੱਟ ਲੱਗਿਆ। ਇਹਦਾ ਇੱਕ ਤਾਂ ਜਿਹੜਾ ਰੰਗ ਆ ਤੁਸੀਂ ਵੇਖ ਸਕਦੇ ਹੋ ਸਿਉਣੇ ਵਰਗਾ ਤੇ ਬਾਕੀ ਬਾਸਪਤੀ ਵੀ ਪੂਰੀ ਸੁੱਕੀ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਪਿੰਡ ਕਿਹੜਾ ਜੀ?
ਡੱਗੋ ਰਮਣਾ ਜੀ।
ਠੀਕ ਹੈ ਜੀ, ਨਾਮ ਕੀ ਜੀ ਆਪਣਾ?
ਰਾਜ ਸਿੰਘ ਜੀ।
ਠੀਕ ਹੈ ਜੀ। ਇਹ ਜਿਹੜੀ ਤੁਸੀਂ ਵੈਰਾਈਟੀ ਲੈ ਕੇ ਆਏ ਜੀ 17 18 ਲੈ ਕੇ ਆਏ ਜੀ?
17 18 ਜੀ।
ਠੀਕ ਹੈ ਜੀ। ਤੇ ਇਹ ਕਿੰਨੀ ਜਗ੍ਹਾ ਲਾਈ ਸੀ ਜੀ ਆਪਾਂ?
14 ਕਨਾਲਾਂ ਜੀ।
14 ਕਨਾਲਾਂ ਜੀ।
ਹਾਂ, ਮੱਕੀ ਵਾਲਾ ਥਾਂ ਸੀਗਾ, ਚਾਰ ਪਾਇਆ ਸੀ।
ਮੱਕੀ ਵਾਲਾ ਸੀਗਾ। ਠੀਕ ਹੈ ਜੀ। ਇਹ ਬਾਪੂ ਜੀ ਬਾਸਪਤੀ ਦੀਆਂ ਜਿਹੜੀਆਂ ਵੈਰਾਈਟੀਆਂ ਜਾਂ ਢੇਰੀਆਂ ਬਹੁਤ ਆਈਆਂ ਮੰਡੀ 'ਚ, ਆਪਣੀ ਸਭ ਤੋਂ ਵੱਧ ਮਹਿੰਗੀ ਲੱਗੀ ਹੈ ਜੀ।
ਹਾਂਜੀ।
ਇਹ 'ਚ ਕੀ ਖਾਸ ਹੈ ਵੀ ਤੁਸੀਂ ਵੱਢੀ ਜਾਂ ਕਿਵੇਂ?
ਇਹ ਪਰਮਾਤਮਾ ਨੂੰ ਪਤਾ ਹੀ ਹੈ, ਆਪਾਂ ਨੂੰ ਕੋਈ ਨਹੀਂ, ਡਿੱਗੀ ਨਹੀਂ ਸੀਗੀ।
ਠੀਕ ਹੈ ਜੀ। ਡਿੱਗੀ ਤਾਂ ਨਹੀਂ ਸੀ ਜਮਾਂ? ਜਮਾਂ ਸੁਕਾ ਕੇ ਵੱਢੀ?
ਸੁਕਾ ਕੇ ਵੱਢੀ। ਸੁਕਾ ਕੇ।
ਤੇ ਵੱਢੀ ਨੂੰ ਅੱਜ ਕਿੰਨੇ ਦਿਨ ਹੋ ਗਏ ਜੀ?
ਵੱਢੀ ਨੂੰ ਤਾਂ 10 ਦਿਨ ਹੋ ਗਏ ਹੋਣੇ ਜੀ।
ਠੀਕ ਹੈ ਜੀ।
ਲਾਈ ਰੱਖੀ ਘਰੇ।
ਠੀਕ ਹੈ ਜੀ।
ਹਾਂ ਜੀ, ਲਾਈ ਰੱਖੀ ਹੈ।
ਅੱਛਾ, ਘਰੇ ਲਾਈ ਰੱਖੀ। ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਬਾਪੂ ਜੀ ਨੂੰ ਜਿਹੜੀ ਵੈਰਾਈਟੀ ਵੱਢੀ ਨੂੰ 10 ਦਿਨ ਹੋ ਗਏ ਆ, ਜਮਾਂ ਜਿਹੜੀ ਸੁਕਾ ਕੇ ਲਿਆਂਦੀ ਹੈ ਤੇ ਜਿਨ੍ਹਾਂ ਦੀ ਦੁਕਾਨ ਤੇ ਲਿਆਂਦੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕਿਹੜੀ ਦੁਕਾਨ ਤੇ ਲਿਆਂਦੀ ਹੈ ਜੀ ਪੁੱਛੋ। ਹਾਂਜੀ,
ਕਿਹੜੀ ਦੁਕਾਨ ਤੇ ਲੈ ਕੇ ਆਏ ਜੀ?
ਸੰਦੀਪ ਬਾਊ ਦੇ।
ਕੋਈ ਨਹੀਂ ਜੀ।
ਸੰਦੀਪ ਬਾਊ ਦੇ। ਬਾਊ ਆਪਣੇ ਮਨੀਮ ਵੀ ਨਾਲ ਆ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਇਹ ਆਪਣੀ ਬਾਈ ਜੀ ਢੇਰੀ ਆਈ ਹੈ ਬਾਸਪਤੀ ਦੀ।
ਹਾਂਜੀ।
ਤੇ ਸਭ ਤੋਂ ਵੱਧ ਰੇਟ ਆਪਣੇ ਲੱਗਿਆ ਤੇ ਕਿਵੇਂ ਹੁੰਦੀ ਹੈ ਖੁਸ਼ੀ?
ਲੱਗਿਆ ਜੀ। ਇਹ ਇਹਨਾਂ ਦੀ ਜ਼ਿਮੀਂਦਾਰ ਦੀ ਮਿਹਨਤ ਨਾਲ ਹੀ ਰੇਟ ਲੱਗਿਆ ਜੀ।
ਹਾਂਜੀ ਹਾਂਜੀ।
ਜ਼ਿਮੀਂਦਾਰ ਨੇ ਮਿਹਨਤ ਕੀਤੀ, ਵਧੀਆ ਫਸਲ ਸੁੱਕੀ ਲਿਆਂਦੀ। ਸਰਕਾਰ ਵੀ ਕਹਿੰਦੀ ਹੈ, ਪ੍ਰਾਈਵੇਟ ਜੋ ਖਰੀਦਦੇ ਉਹ ਵੀ ਕਹਿੰਦੇ ਆ ਸੁੱਕੀ ਫਸਲ ਆਵੇ, ਵਧੀਆ ਆਵੇ, ਅਸੀਂ ਵਧੀਆ ਭਾਅ ਦੇਵਾਂਗੇ। ਉਹਨਾਂ ਨੇ ਵਧੀਆ ਭਾਅ ਦਿੱਤਾ ਜੀ।
ਨਹੀਂ ਨਹੀਂ, ਸਹੀ ਗੱਲ ਹੈ ਜੀ, ਬਹੁਤ ਵਧੀਆ ਬਾਈ ਨੇ ਗੱਲ ਕੀਤੀ। ਹੁਣ ਕਈ ਜ਼ਿਮੀਂਦਾਰ ਮੰਨ ਲਓ ਜਾਂ ਝੋਨਾ ਜਾਂ ਬਾਸਪਤੀ ਕਈ ਵਾਰੀ ਸਲਾਬੀ ਲੈ ਆਉਂਦੇ ਆ, ਫਿਰ ਉਹਦਾ ਕਦੇ ਨਾ ਕਦੇ ਰੇਟ ਦਾ ਨੁਕਸਾਨ ਹੁੰਦਾ।
ਰੇਟ ਘੱਟ ਲੱਗਦਾ, ਨੁਕਸਾਨ ਹੁੰਦਾ ਹੀ ਹੈ ਜੀ।
ਹਾਂਜੀ, ਨਹੀਂ ਨਹੀਂ,
ਜ਼ਿਮੀਂਦਾਰ ਨੂੰ ਚਾਹੀਦਾ ਫਸਲ ਸੁੱਕੀ ਲਿਆਵੇ, ਵਧੀਆ ਲਿਆਵੇ।
ਹਾਂਜੀ।
12-1 ਤੋਂ ਬਾਅਦ ਵੱਢੀ ਜਾਵੇ ਤਾਂ ਉਹਦਾ ਵੱਢਣ ਦਾ ਵੱਟਾ ਪੈਂਦਾ ਹੈ ਇਹ ਚੀਜ਼ ਦਾ।
ਹੈਲੋ।
ਇੱਕ ਬਾਈ ਜੀ ਨੇ ਆਪਾਂ ਨੂੰ ਬਹੁਤ ਵਧੀਆ ਕਿਸਾਨ ਵੀਰੋ ਜਾਣਕਾਰੀ ਦਿੱਤੀ ਵੀ ਜਿਹੜੀ ਆਪਾਂ ਮੰਨ ਲਓ ਝੋਨੇ ਦੀ ਫਸਲ ਵੱਢਦੇ ਆਂ ਵੀ 12-1 ਤੋਂ ਬਾਅਦ ਵਢਾਈ ਕਰ ਗਈ, ਕਿਉਂ ਪਹਿਲਾਂ ਤਰੇਲ ਪਈ ਹੁੰਦੀ ਹੈ ਇੱਕ ਤਾਂ ਹੀ।
ਹਾਂਜੀ ਹਾਂਜੀ ਹਾਂਜੀ, ਸਾਡੀ ਸੋਚ ਇਹ ਹੈ, ਬਾਕੀ ਅੱਡੋ ਅੱਡੀ ਜਿਵੇਂ ਆਪੋ ਆਪਣੇ ਤਰੀਕੇ ਹੈ।
ਹਾਂਜੀ, ਹਾਂ, ਨਹੀਂ ਨਹੀਂ, ਸਹੀ ਹੈ, ਨਹੀਂ ਬਹੁਤ ਵਧੀਆ ਸੋਚ ਹੈ। ਜੇ ਤੁਸੀਂ ਚੰਗੀ ਸੋਚ ਲੈ ਕੇ ਚੱਲੇ ਹੋ, ਅਨਾਜ ਅਕਸਰ ਲੋਕਾਂ ਨੇ ਖਾਣਾ ਜੀ, ਤੇ ਅੱਜ ਰੇਟ ਦਾ ਵੀ ਫਿਰ ਮੰਡੀ 'ਚ ਇੱਕ ਨੰਬਰ ਤੇ ਲੱਗਿਆ ਜੀ, ਕਿੰਨੀਆਂ ਢੇਰੀਆਂ ਆਈਆਂ।
ਹਾਂਜੀ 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 ਹਾਂਜੀ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ। ਤੇ ਬਾਕੀ ਕੋਈ ਹੋਰ ਜੀ ਕਿਸਾਨ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਬਈ?
ਸੁਝਾਅ ਇਹ ਹੈ ਵੀ ਸੁੱਕੀ ਥੋੜਾ ਉਦੋਂ ਸਬਰ ਜਿਹਾ ਕਰ ਲਈ, 4 ਦਿਨ ਲੇਟ ਵੱਢੀ ਜਾਏ ਤੇ ਆਪੇ ਭਾਅ ਮਿਲ ਜਾਂਦਾ।
ਸਹੀ ਹੈ ਜੀ, ਸਹੀ।
ਜਦੋਂ ਕਾਹਲੀ ਕਰ ਜਾਂਦੇ ਫਿਰ ਥੋੜਾ ਜਿਹਾ ਵੱਟਾ ਪੈਣਾ ਹੀ ਹੈ ਕਾਹਲੀ ਦਾ ਤਾਂ।
ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ, ਸਹੀ ਹੈ। ਧੰਨਵਾਦ ਬਾਬਾ ਜੀ। ਬਾਕੀ ਬਾਈ ਜੀ ਆਪਣੇ ਨਾਲ ਹੋਰ।
ਬਾਕੀ ਬਾਬਾ ਜੀ ਨੇ ਇੰਨੀ ਮਹਿੰਗੀ ਵਿਕਣ ਚ ਲੱਡੂ ਵੀ ਵੰਡੇ ਜੀ।
ਠੀਕ ਹੈ ਜੀ।
ਬਾਬਾ ਜੀ।
ਬਾਕੀ ਦੂਜਾ ਬਾਈ ਜੀ, ਤੁਸੀਂ ਵੀ ਮੰਡੀ ਦੇ ਵਿੱਚ ਬਹੁਤ ਪੁਰਾਣਾ ਸਮੇਂ ਤੋਂ ਕੰਮ ਕਰ ਰਹੇ ਹੋ, ਤੁਹਾਡੀ ਆਪਣੇ ਕਿਸਾਨ ਵੀਰਾਂ ਨੂੰ ਕੋਈ ਸੋਚ ਜਿਵੇਂ ਵਧੀਆ ਸੁਕਾ ਕੇ ਲਿਆਏ ਆ
ਚਲ ਵੰਡ ਤਾਂ ਦਿੱਤੇ, ਫਿਰ ਨਿਬੜ ਗਿਆ ਕੰਮ ਲੱਡੂਆਂ ਦਾ ਤਾਂ।
ਇਹ ਸੁਕਾ ਕੇ ਲਿਆਉਣ ਵਧੀਆ।
ਮਾਲ, ਵੀ ਕੀ ਕਹਿਣਾ ਚਾਹੁੰਦੇ ਤੁਸੀਂ ਹੋਰ?
ਹਾਂਜੀ ਹਾਂਜੀ ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਵੀ ਸਰਕਾਰ ਦੇ ਹਦਾਇਤਾਂ ਅਨੁਸਾਰ, ਪ੍ਰਾਈਵੇਟ ਦੇ ਹਦਾਇਤਾਂ ਅਨੁਸਾਰ ਕਿਸਾਨ ਸੁੱਕੀ ਫਸਲ ਵੱਢ ਕੇ ਲਿਆਵੇ, ਸੁੱਕੀ ਦਾ ਫਸਲ ਪੂਰਾ ਮਿਲਦਾ ਜੀ।
ਨਾਲੇ ਮੰਡੀ 'ਚ ਨਹੀਂ ਆਪਣੀ ਬਹਿਣਾ ਪੈਂਦਾ ਜੀ।
ਮੰਡੀ 'ਚ ਬਹਿਣਾ ਪੈਂਦਾ ਜੀ, ਸਵੇਰੇ ਆਉਂਦੇ ਸ਼ਾਮ ਨੂੰ ਚਲੇ ਜਾਂਦੇ ਆ ਜੀ। ਬਸ
ਸਹੀ ਹੈ ਜੀ, ਸਹੀ ਹੈ। ਤੇ ਆਪਣਾ ਨਾਲੇ ਰੇਟ ਵੀ ਵੱਧ।
ਵੱਧ ਮਿਲਦਾ ਜੀ, ਵੱਧ।
ਹਾਂਜੀ, ਹੋਰ ਕੋਈ ਜ਼ਿਮੀਂਦਾਰ ਆਪਣਾ ਕੁਛ ਕਹਿਣਾ ਚਾਹੁੰਦਾ ਜੀ? ਠੀਕ ਹੈ ਬਾਈ ਜੀ।
इधर से बोलेंगे ना, बोलेंगे।
ਚੱਲ
हाँ
हाँ
3000 ਜੀ,
चार होती है।
3551 ਰੁਪਏ ਜੀ, 3600 ਜੀ,
3600
51
51 ਜੀ, 52 ਜੀ,
52
पूरे करो।
3700 ਜੀ,
पूछो
चलो
3700 ਰੁਪਏ। ਹਾਂ ਵੀ ਬੋਲਣਾ ਵੀ 3700, ਬੋਲਣਾ ਵੀ 1 ਜੀ, 3701। ਹਾਂ ਵੀ ਬੋਲਣਾ ਜੀ, 3701, 2 ਜੀ, 3 ਜੀ, 4 ਜੀ, 4 ਜੀ, 21, 3721 ਰੁਪਏ ਜੀ।
अरे भाई 21 ठीक है हजार है। हाँ
21 रुपए में लेके जाओगे, हम भी लेंगे।
ਹਾਂ ਵੀ 3721, 3721 ਰੁਪਏ।
बोलो भाई आजम भाई।
ਆ ਜਾਓ 3721 ਰੁਪਏ ਦਾ ਆਰਵੀ। 22 ਜੀ, 22 ਜੀ, 23 ਜੀ,
भाई करो
31 करो,
31 ਜੀ, 32 ਜੀ, 41 ਜੀ।
41 करो। अभी और कम है बहुत ठीक है। और 14
ਹਾਂ ਵੀ 3700 ਹੈ, 41 ਦੇ ਇਧਰ 42 ਜੀ,
42 करो,
एक बार पूछी भाई थे।
42 ਜੀ, 3742 ਰੁਪਏ।
देख लो लिखाओ
ਹਾਂ ਵੀ 3742 ਰੁਪਏ। 43 ਜੀ, 43, 43 ਜੀ, 43 ਜੀ, 45 ਜੀ, 46 ਜੀ, 47 ਜੀ, 48 ਜੀ, 49 ਜੀ, 50 ਜੀ, 51 ਜੀ, 52 ਜੀ, 53 ਜੀ, 54 ਜੀ, 55 ਜੀ, 56, 56 ਰੁਪਏ।
क्यों ज्यादा आफत जोत रही है। इस पे मिठाई मंगाओ, इसका सीधा कटवा। बुला जमींदार बताओ कौन है, जमींदार कौन है ढेरी का?
ਹੱਥ ਖੜਾ ਕਰੋ,
हाथ खड़ा करो, हाथ यहाँ पे हाथ खड़ा, यहाँ पे हाथ खड़ा करो।
हाँ हाथ खड़ा करो
ਹੱਥ ਖੜਾ ਕਰੋ। ਸਭ ਤੋਂ ਟੌਪ ਰੇਟ ਆ ਜੀ ਇਹਦਾ।
भाई,
बोल ले लो,
ਵੀਡੀਓ ਬਣਾ ਇਧਰ, ਸਭ ਤੋਂ ਟੌਪ ਰੇਟ।
वीडियो ले, वीडियो इधर इधर वीडियो ले सरदार जी की।
अरे बोली तो करा लो पहले।
ਬੋਲੀ ਹੋ ਜਾਂਦੀ।
हाँ लड्डू मंगाओ,
3756 ਰੁਪਏ ਤਾਂ ਜਾਂਦੀ ਹੈ ਜੀ। 56 ਹੈ।
56 56 हमारे से जाए।
ਹਾਂ, 51 ਨਹੀਂ, 56। ਹਾਂ ਵੀ 3756 ਰੁਪਏ ਬੋਲਣਾ ਵੀ, ਹਾਂਜੀ ਬੋਲਣਾ ਜੀ, ਬੋਲਣਾ ਵੀ ਲਿਖਾ ਦਾਂ ਤੈਨੂੰ।
लिखाओ ना, लिखाओ।
ਅਲੇ ਕੋਈ 3756 ਰੁਪਏ ਜਾਣ ਰੱਸੀ।
हाँ जैन इंडस्ट्री सही करके।
17 18 ਵੈਰਾਈਟੀ ਕਿਸਾਨ ਵੀਰੋ, ਫਰੀਦਕੋਟ ਦਾਣਾ ਮੰਡੀ ਦੇ ਵਿੱਚ 3756 ਰੁਪਏ ਲੱਗੀ ਆ, ਸਭ ਤੋਂ ਟੌਪ ਰੇਟ ਹੈ 17 18।